ਸਰ ਜੀਵਨ ਕੁਮਾਰ ਪਿੰਡ ਤਲਵੰਡੀ ਦਾ ਰਹਿਣ ਵਾਲਾ ਜੀ ਸੋ ਮੈਂ 20 ਦਸੰਬਰ ਨੂੰ ਮੇਰੀ ਪੋਤਰੀ ਜਿਹੜੀ ਮੈਂ ਚੇਤਨ ਨੰਦਾ ਕੋਲ ਲੈ ਕੇ ਆਇ ਸੀ ਸਿਰਫ ਪ੍ਰੋਬਲਮ ਕੀ ਸੀ ਕਿ ਦੁੱਧ ਨਹੀਂ ਸੀ ਪਿੰਦੀ ਤੇ ਹਲਕੀ-ਹਲਕੀਆਂ ਪੁੱਟੀਆਂ ਕਰਦੀ ਸੀ ਕੋਈ ਅਸੀਂ ਇਹਨੂੰ ਦਿਖਾਇਆ ਇਹਨਾਂ ਨੇ ਦੇਖ ਕੇ ਆਪਣਾ ਜਿਹੜੇ ਟੈਸਟ ਲਏ ਚੈਸਟ ਲੈ ਕੇ ਇਹਨਾਂ ਨੇ ਕਿਹਾ ਕਿ ਨਾਰਮਲ ਹੈ ਤੁਸੀਂ ਦਵਾਈ ਲਓ ਛੇ ਦਿਨਾਂ ਬਾਅਦ ਫਿਰ ਦੱਸੋ ਜੀ ਅਸੀਂ 22 ਤਰੀਕ ਨੂੰ ਫੇਰ ਅਸੀਂ ਵਾਪਸ ਆਏ ਆ ਜੀ 6 ਦਿਨ ਦੀ ਦਵਾਈ ਖਵਾ ਕੇ ਫਿਰ ਦੱਸਿਆ ਕਿ ਡਾਟ ਸਾਹਿਬ ਟਟੀਆਂ ਦੀ ਵੀ ਨਾ ਪ੍ਰੋਬਲਮ ਠੀਕ ਹੋਈ ਐ ਤੇ ਨਾ ਬੱਚੇ ਦੀ ਭੁੱਖ ਖੁੱਲੀ ਐ ਇਹ ਦੇਖੋ ਜੇ ਤੁਹਾਡੇ ਵਾਸਤੇ ਹੈਗੀ ਗੱਲ ਜੇ ਨਹੀਂ ਤਾਂ ਸਾਨੂੰ ਕੋਈ ਦੱਸੋ ਜੀ ਫਿਰ ਅਸੀਂ 30 ਤਰੀਕ ਨੂੰ ਆਏ ਜੀ ਮੁੜ ਕੇ ਕਿ 30 ਤਰੀਕ ਨੂੰ ਆਖਿਆ ਕਿ ਡਾਟ ਸਾਹਿਬ ਫਰਕ ਨਹੀਂ ਮੁੜ ਗਿਆ ਚਾਰਾਂ ਦਿਨਾਂ ਬਾਅਦ ਆਏ ਫਿਰ ਅਸੀਂ ਇਹ ਨਹੀਂ ਫਰਕ ਪਿਆ ਤੇ ਦੱਸੋ ਕੀ ਕਰਨਾ ਚਾਹੀਦਾ ਸਾਨੂੰ ਜਾਂ ਕਿਤੇ ਹੋਰ ਕਿਤੇ ਲੈ ਚੀਏ ਇਹਨਾਂ ਨੇ ਕਿਹਾ ਕੀ ਦੇਖੋ ਬੱਚੇ ਦੀ ਇਟਾਰਚ ਮੂੰਹ ਚ ਮਾਰ ਕੇ ਦੇਖੀ ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਦਾ ਜਿਸ ਕਰਕੇ ਦੁੱਧ ਨਹੀਂ ਪੀ ਰਿਆ ਅਸੀਂ ਪਹਿਲੀ ਤਰੀਕ ਨੂੰ 90 ਸਾਲ ਚ ਆ ਗਏ ਜੀ ਕਿ ਬੱਚੇ ਨੇ ਦੁੱਧ ਨਹੀਂ ਪੀਤਾ ਬਿਲਕੁਲ ਜਿਹੜਾ ਪੀਂਦਾ ਸੀ ਉਹ ਵੀ ਬੰਦ ਕਰ ਗਿਆ ਇਹ ਕਹਿੰਦਾ ਕਿ ਇਹਨੂੰ ਐਡਮਿਟ ਕਰਨੇ ਪੈਣਾ ਤੇ ਐਡਮਿਟ ਕਰਕੇ ਤੇ ਫਿਰ ਦੇਖਦੇ ਫਿਰ ਉਹਨੇ ਪਹਿਲੀ ਤਰੀਕ ਨੂੰ ਐਡਮਿਟ ਕੀਤਾ ਸਕੈਨਿੰਗ ਕਰਵਾ ਲਈ ਐਕਸ-ਰੇ ਕਰਵਾ ਲਏ ਬਲੱਡ ਚੈੱਕ ਕਰ ਲਿਆ ਕਹਿੰਦਾ ਠੀਕ ਆ ਕੋਈ ਗੱਲ ਨਹੀਂ ਹੋਜੀ ਜੀ ਜਿਹੜਾ ਇਹਨਾਂ ਨੇ ਇੱਕ ਦੋਈ ਟ੍ਰੀਟਮੈਂਟ ਕੀਤੀ ਉਹ ਮੇਰੇ ਕੋਲ ਰੈਐਕਸ਼ਨ ਕਰ ਗਿਆ ਇਹਨਾਂ ਦਾ ਹਾਈਡਰੋਕੋਰਟਿਸੋਨ ਦਾ ਇੰਜੈਕਸ਼ਨ ਲਾਇਆ ਉਹ ਬੱਚੇ ਨੂੰ ਜਿਹੜਾ ਨਹੀਂ ਚੱਲਿਆ ਉਹ ਦੂਰੇ ਦੇ ਨਹੀਂ ਬੱਚੇ ਦੀ ਜਿਹੜੀ ਲੱਤ ਖਲੋ ਗਈਆਂ ਸੋਚ ਪੈ ਗਈ ਪੂਰਾ ਸਰੀਰ ਹਾੜ ਹੋ ਗਿਆ ਜੀ ਮੈਂ ਅੰਮ੍ਰਿਤਸਰ ਗਿਆ ਤਾਂ ਮੇਰੀ ਵਾਈਫ ਨੇ ਮੈਨੂੰ ਟੀਕਾ ਪਾਇਆ ਉੱਥੇ ਤਾਂ ਮੈਂ ਕਿਹਾ ਵੀ ਇਹ ਕੋਈ ਦੋਈ ਰੈਐਕਸ਼ਨ ਕਰ ਗਈ ਦੀ ਹੈ ਜਦੋਂ ਮੇਰੀ ਇਹਨਾਂ ਵਾਈਫ ਨੇ ਨਰਸ ਨੂੰ ਪੁੱਛਣ ਕਿਹਾ ਦੋਈ ਰੈਐਕਸ਼ਨ ਹੋਈ ਹੈ ਕੋਈ ਨਹੀਂ ਕਵਰ ਹੋ ਜੇਗੀ ਪਰ ਉਹ ਕਵਰ ਨਹੀਂ ਹੋਈ ਉਹ ਇਹਨਾਂ ਨੇ 5-6 ਦਿਨ ਰੱਖਿਆ ਇਹਨਾਂ ਨੇ ਸਾਨੂੰ 7-6 ਦਿਨ ਨੂੰ ਰਾਤ ਨੂੰ 8:30 ਵਜੇ ਨਾਲ ਕਿਹਾ ਕੀ ਪੇਮੈਂਟ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਕੀ ਪੀਜੀਆ ਲੈ ਜਾਓ ਇਹਦਾ ਕੋਈ ਆਪਰੇਟ ਹੋਣਾ ਕੋਈ ਇਹ ਕਹਿੰਦਾ ਜੇ ਪ੍ਰੇਟ ਹੋਣਾ ਤੇ ਪਹਿਲਾਂ ਦੱਸਦੇ ਉਹਨੇ ਅਸੀਂ ਕਿਹੜੇ ਵੇਲੇ ਛਡਾ ਜਿਆ ਹੈ ਕਿ ਤਾ ਦਿਨਾਂ ਨੇ ਅੱਗੇ ਵੀ ਟ੍ਰੀਟਮੈਂਟ ਕਰੋ ਜੀ ਇਹ ਨਹੀਂ ਨਹੀਂ ਤੁਸੀਂ ਲੈ ਜਾਓ ਜੀ ਇਹਨੇ ਜਿੰਨੇ ਦਰਦਾਸਪੁਰ ਦੇ ਡਾਕਟਰ ਸੀ ਚਾਈਲਡ ਸਪੈਸ਼ਲਿਸਟ ਕੁਝ ਨੰਦ ਨੂੰ ਨਾਮ ਦਾ ਪਤਾ ਅਗਰਵਾਲ ਹੋ ਗਿਆ ਕਲਸੀਜੀ ਹੋ ਗਿਆ ਮਾਜਨ ਹੋ ਗਿਆ ਜਿੰਨੇ ਆਇਆ ਦਿਨਾ ਨਗਰ ਤੋਂ ਅਥੋ ਤਾਂ ਕਿ ਡਾਕਟਰ ਸਾਡੇ ਬਾਜਵਾਜੀ ਨਹੀਂ ਆਵੇ ਸਪੈਸ਼ਲਿਸਟ ਸਾਰੇ ਪ੍ਰੋਡਕਸ਼ਨ ਵਾਸਤੇ ਗੁੰਡੇ ਆਏ ਸੀ ਉਹ ਨਾ ਕਿ ਡਾਕਟਰ ਉਹ ਐ ਜਿਹੜੇ ਬਣਾਈ ਦੀ ਜੂਨੀਅਰ ਸਪੋਰਟਰ ਆਏ ਸੀ ਸਾਨੂੰ ਡਰਾਉਂਦੇ ਪਈ ਪੁਲਿਸ ਦੇ ਕੋਈ 15 16 ਮਲਾਜਮ ਆਏ ਦੇ ਸੀ ਮੈਂ ਬੱਚਾ ਕੈਮਰਾ ਓਨਲੀ ਤਾਂ ਜੀ ਇਹਨਾਂ ਨੇ ਗੁਰੂ ਰਾਮਦਾਸ ਦਾ ਮੈਨੂੰ ਲਿਖ ਕੇ ਦਿੱਤਾ ਗੁਰੂ ਰਾਮਦਾਸ ਅਸੀਂ 11:30 ਵਜੇ ਪੁੱਜੇ ਅਸੀਂ ਉਹਨਾਂ ਨੇ ਚੈੱਕ ਅਪ ਕਰਕੇ ਦੇਖਿਆ ਉਹਨਾਂ ਨੇ ਕਿਹਾ ਕਿ ਬੱਚੇ ਦੀਆਂ ਜਿਹੜੀਆਂ ਆਈ ਪੁਤਲੀ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਜੀ ਬੱਚੇ ਨੂੰ ਦਿਖਾਈ ਨਹੀਂ ਦੇ ਰਿਹਾ ਜਿਹੜੀ ਗੁਰਦੇ ਜਿਹੜੇ ਦੇ ਫੇਲ ਹੋ ਚੁੱਕੇ ਨੇ ਜਿਹੜੇ ਜਿਹੜੀ ਸੋਜ ਪੈਦੀ ਹੈ ਗੁਰਦੇ ਫੇਲ ਹੋ ਗਏ ਕਿਉਂਕਿ ਯੂਰਨ ਇੱਥੋਂ ਪਾਸ ਨਹੀਂ ਹੋਇਆ ਦੋ ਤਰੀਕਾ ਸੋਜ ਪੂਰੀ ਪੈਦੀ ਸੀ ਬੱਚੇ ਦਾ ਬੀਪੀ ਜਿਹੜਾ ਨਾ ਉਹ ਲੋਹ ਜਾਂਦਾ ਪਿਆ ਸੀ ਉਹਨਾਂ ਨੂੰ ਦਵਾਈ ਦੀ ਲਈ ਕਹਿੰਦੇ ਆਪਾਂ ਦੇਖਾਂਗੇ ਤੇ ਜੇ ਬਜ ਗਈ ਤੇ ਭਈ ਉਹਨਾਂ ਭਗਵਾਨ ਦੇ ਹੱਥ ਚਾ ਕੋਸ਼ਿਸ਼ ਪੂਰੀ ਕਰਾਂਗੇ ਸ਼ੂਗਰ ਉਹਦੇ ਘਟ ਗਈ ਦੀ 12 ਸ਼ੂਗਰ ਰਹਿ ਗਈ ਦੀ ਸੀ ਡਾਕਟਰ ਚੇਤਨੰਦਾ ਬੱਚਿਆਂ ਦਾ ਡਾਕਟਰ ਮੇਰਾ ਹਸਪੀਟਲ ਜੀਸੀ ਨੰਦਾ ਹਸਪੀਟਲ ਹੈ ਇਹ ਜਿਹੜਾ ਕੇਸ ਆ ਇਹ ਬੇਸਿਕਲੀ ਡੇਢ ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ ਪਰਿਵਾਰ ਮੁਤਾਬਕ ਇਹ 3 ਕਿਲੋ ਦਾ ਸੀਗਾ ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ ਬਹੁਤ ਘੱਟ ਲੈਟ੍ਰਿਨ ਕਰਦਾ ਸੀ ਸੁਸਤ ਰਹਿੰਦਾ ਸੀ ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ ਔਰ ਜਦੋਂ ਮੈਂ ਦਾਖਲ ਕੀਤਾ ਵਾ ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ ਇੰਨੇ ਚਿਰ ਤੋਂ ਹੈਗਾ ਵਾ ਪਰ ਮੈਂ ਕੋਸ਼ਿਸ਼ ਕਰਦਾ ਵਾਂ ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲੀ ਪਾ ਕੇ ਤੇ ਉਹਦਾ ਪੇਟ ਚੜ ਗਿਆ ਉਸੇ ਦਿਨੀ ਇਹ ਇੱਕ ਤਰੀਕ ਨੂੰ ਦਾਖਲ ਹੋਇਆ 1 ਜਨਵਰੀ 2025 ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ ਔਰ ਪਹਿਲੇ ਦਿਨੀ ਜਦੋਂ ਅਸੀਂ ਨਾਲੀ ਪਾ ਕੇ ਦੁੱਧ ਦਿੱਤਾ ਤੇ ਉਹਦਾ ਪੇਟ ਚੜ ਗਿਆ ਅਸੀਂ ਦੁੱਧ ਬੰਦ ਕਰ ਦਿੱਤਾ ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜੀ ਸੀ ਉਹਨੂੰ ਇਦੋ ਹੀ ਨਾਲੀ ਨਹੀਂ ਬਾਹਰ ਗੰਨ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ ਆਪਾਂ ਕੋਸ਼ਿਸ਼ ਕਰਕੇ ਦੇ ਦੇਈਏ ਜਾਂ ਦੁੱਧ ਬੰਦ ਕਰਕੇ ਦੇ ਦੇਈਏ ਦੋ ਤਿੰਨ ਦਿਨ ਹੀ ਦੁੱਧ ਨਹੀਂ ਦਿੱਤਾ ਇਹਨੂੰ ਸਿਰਫ ਟੀਕੇ ਲਗਾਏ ਔਰ ਫਲੂਡ ਲਗਵਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ ਹੌਲੀ ਹੌਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ ਇਨ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਅੱਖਾਂ ਪਰਤੀਆਂ ਵਾ ਉਹਦੀ ਵੀ ਦਵਾਈ ਪਾਈ ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅਮਰਸਰ ਭੇਜ ਦਿੱਤਾ ਤੇ ਮੌਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ ਵੈਂਟੀਲੇਟਰ ਤੇ ਰਿਹਾ ਬੱਚਾ ਔਰ ਕੱਲ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ ਹੁਣ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ ਜਮਾਂਦਰੀ ਉਹ ਸਹੀ ਨਹੀਂ ਸੀਗਾ ਉਹਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਔਰ ਉਹ ਉਹਦੇ 'ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰਮ ਹੁੰਦਾ ਇੱਕ ਬੱਚਿਆਂ 'ਚ ਜਿਹਦੇ 'ਚ ਉਹਦੀਆਂ ਜਿਹੜੇ ਬਾਡੀ ਦੀ ਪਾਵਰ ਹੁੰਦੀ ਹੈ ਲੜਨ ਦੀ ਬਿਲਕੁਲ ਘੱਟ ਹੁੰਦੀ ਆ ਉਹਦਾ ਹਾਰਟ ਕਮਜ਼ੋਰ ਹੁੰਦਾ ਵਾ ਬੱਚੇ ਦੇ ਉਦਾਂ ਦੇ ਫੀਚਰ ਸੀਗੇ ਬਨਾਰਮਲ ਬੱਚਾ ਸੀਗਾ ਬੀਸਿਕਲੀ ਤਾਂ ਮੌਤ ਦਾ ਕਾਰਨ ਉਹਦਾ ਹੌਲੀ ਹੌਲੀ ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਆ ਇਨਫੈਕਸ਼ਨ ਸੀਗੀ ਉਹਨੂੰ ਉਹ ਜਾ ਨਹੀਂ ਰਹੀ ਜੇ ਕੋਈ ਮੈਡੀਸਨ ਵੀ ਦਿੰਦੇ ਉਹਨੂੰ ਲੱਗਦੀ ਨਹੀਂ ਭਈ ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ ਮੌਤ ਦਾ ਕਾਰਨ ਇਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ ਇੰਨੇ ਵੀ ਆਈਫੋਨ ਜਿਹੜੇ ਡਾਕਟਰ ਆ ਗਏ ਨੇ ਤੁਹਾਡੇ ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਆ ਗਏ ਉਹਨਾਂ ਨੇ ਲਿਖ ਕੇ ਦਿੱਤਾ ਵਾ ਕਿ ਬੱਚੇ ਦਾ ਬੀਪੀ ਪਾ ਇੱਕਦਮ ਡਾਊਨ ਹੋ ਗਿਆ ਉਹਨੂੰ ਜਿਹੜਾ ਇੱਕਦਮ ਸ਼ੂਗਰ ਜਿਹੜੀ ਦੀ ਵੱਧ ਗਈ ਆ ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ ਉਹਨਾਂ ਨੂੰ ਕੋਈ ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ ਤੁਸੀਂ ਤੇ ਪੱਤਰਕਾਰ ਜੀ ਤੁਹਾਨੂੰ ਤਾਂ ਦੇਣ ਨਾ ਲਿਖਤੀ ਗੱਲੀ ਬਾਤੀ ਤਾਂ ਨਹੀਂ ਨਾ ਗੱਲ ਬੰਦ ਹੀ ਹੈਗੀ ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ ਹਨਾ ਮੈਂ ਜ਼ਿੰਮੇਵਾਰ ਆਂ ਜੇ ਉਹਨਾਂ ਲਿਖਤੀ ਦਿੱਤਾ ਤਾਂ ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ ਮੇਰੇ ਮੇਰੇ ਕਾਰਨ ਹੋਇਆ ਤਾਂ ਮੈਂ ਜ਼ਿੰਮੇਵਾਰ ਹੈਗਾ ਨਹੀਂ ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਮੈਨੂੰ ਵੀ 20-25 ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ ਮੈਂ ਕੋਈ ਆਯਾਰਾ ਹੀ ਬੱਚੇ ਦਾਖਲ ਕੀਤੇ ਔਰ ਮੈਂ ਕੋਈ ਕੱਲ ਦਾ ਬੱਚਾ ਤਾਂ ਹੈ ਨਹੀਂ ਆ ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਔਰ ਕੋਈ ਗੱਲ ਨਹੀਂ ਜੇ ਉਹਨਾਂ ਨੇ ਲੈ ਕੇ ਦਿੱਤਾ ਤੇ ਲਿਆਓ ਸਾਡੇ ਕੋ ਮੈਂ ਜ਼ਿੰਮੇਵਾਰੀ ਲਵਾਂਗਾ ਪੂਰੀ